ਸਾਨੂੰ ਹਵਲਦਾਰ ਈਸ਼ਰ ਸਿੰਘ ਤੇ ਤਾਂ ਖਾਸ ਮਾਣ ਹੈ ਹੀ, ਤੇ ਨਾਲ ਹੀ ਉਹ ਇਸ ਇਲਾਕੇ ਦੇ, ਜ਼ਿਲ੍ਹੇ ਦੇ ਜਿੰਨੇ ਵੀ ਸਿਪਾਹੀ ਸੀ ਜਾਂ ਉਹਨਾਂ ਦੇ ਸਾਥੀ ਸੀ, ਉਹਨਾਂ ਤੇ ਵੀ ਉਤਨਾ ਹੀ ਮਾਣ ਹੈ। ਇਹ ਜੋ ਸਰਦਾਰ ਈਸ਼ਰ ਸਿੰਘ ਸੀ, ਹਵਲਦਾਰ ਈਸ਼ਰ ਸਿੰਘ ਸੀ, ਇਹ ਜਗਰਾਉਂ ਦੇ ਨੇੜੇ ਪਿੰਡ ਝੋਰੜ ਦੇ ਸੀ ਜੰਮਪਲ, ਇਸੇ ਜ਼ਿਲ੍ਹੇ ਦੇ। ਤੇ ਹੁਣ ਜਿਵੇਂ ਤੁਸੀਂ ਵੇਖ ਰਹੇ ਹੋ, ਇਸ ਵੇਲੇ ਵੀ ਹਾਜ਼ਰ ਆਪਣੇ ਸਾਹਿਬ ਸਿੰਘ ਦੇ ਪਰਿਵਾਰ ਹੈ, ਇਹ ਵੀ ਇਹਨਾਂ ਦਾ ਡੇਹਲੋਂ ਦਾ ਪਿੱਛਾ ਹੈ। ਹੋਰ ਵੀ ਕਈ ਸ਼ਹੀਦ ਇੱਥੋਂ ਦੇ ਨੇ। ਸੋ ਸਾਨੂੰ ਲੁਧਿਆਣੇ ਵਾਲਿਆਂ ਨੂੰ ਬਹੁਤ ਮਾਣ ਕਰਨਾ ਚਾਹੀਦਾ ਹੈ ਕਿ ਸਾਡੇ ਲਈ ਇਹਨਾਂ ਨੇ ਐਡਾ ਵੱਡਾ ਸਨਮਾਨ ਖੱਟ ਕੇ ਦਿੱਤਾ। ਅਸੀਂ ਸਾਰਾਗੜ੍ਹੀ ਦੇ ਸਾਰੇ ਮਹਾਨ ਸੂਰਬੀਰਾਂ ਅੱਗੇ ਸਿਰ ਝੁਕਾਉਂਦੇ ਹਾਂ ਤੇ ਗਾਉਂਦੇ ਹਾਂ, "शहीदों की चिताओं पर लगेंगे ਹਰ ਬਰਸ ਮੇਲੇ।" ਤੇ ਇਸ ਸਮਾਗਮ ਦੇ ਇਸ ਮੇਲੇ ਦੀ ਇੱਕ ਲੜੀ, ਜਿਸ ਲਈ ਪ੍ਰਬੰਧਕਾਂ ਤੇ ਖਾਸ ਕਰ ਰਣਜੀਤ ਸਿੰਘ ਜੀ ਦਾ ਇਸ ਉੱਦਮ ਲਈ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ। ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕਰਨਲ ਗਰੇਵਾਲ ਜੀ। ਕਰਨਲ ਗਰੇਵਾਲ ਨੇ ਜਿੱਥੇ ਗੱਲ ਖਤਮ ਕੀਤੀ, ਮੈਂ ਫਿਰ ਦੁਬਾਰਾ ਉੱਥੋਂ ਹੀ ਸ਼ੁਰੂ ਕਰਦੀ ਹਾਂ। शहीदों की चिताओं पर लगेंगे हर बरस मेले, शहीदों की चिताओं पर लगेंगे हर बरस मेले, वतन पे मिटने वालों का यही बाकी निशां होगा। ਤੇ ਅਸੀਂ ਸੁਭਾਗੇ ਹਾਂ ਕਿ ਸਰਦਾਰ ਰਣਜੀਤ ਸਿੰਘ ਖਾਲਸਾ ਜੀ ਦੇ ਸਹਿਯੋਗ, ਸਾਰਾਗੜ੍ਹੀ ਫਾਊਂਡੇਸ਼ਨ ਦੇ ਸਹਿਯੋਗ ਸਦਕਾ ਅੱਜ ਸਾਨੂੰ, ਸਾਡੇ ਵਿਦਿਆਰਥੀਆਂ ਨੂੰ ਇਸ ਮੇਲੇ ਦਾ ਹਿੱਸਾ ਬਣਨ ਦਾ ਸੁਭਾਗ ਹਾਸਲ ਹੋਇਆ ਹੈ। ਸਰ, ਬਹੁਤ ਬਹੁਤ ਧੰਨਵਾਦ ਸਾਨੂੰ ਚੁਣਨ ਦੇ ਲਈ ਕਿ ਅਸੀਂ ਅੱਜ ਦੇ ਇਸ ਖੂਬਸੂਰਤ ਪਲ ਨੂੰ ਜੀ ਸਕੀਏ, ਹੰਢਾ ਸਕੀਏ। ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਸਾਰਾਗੜ੍ਹੀ ਦੀ ਜੰਗ ਤੇ ਸਾਕੇ ਦੇ ਨਾਲ ਸੰਬੰਧਿਤ ਇੱਕ ਡਾਕੂਮੈਂਟਰੀ ਤਿਆਰ ਕੀਤੀ ਗਈ ਹੈ। ਮੈਂ ਬੇਨਤੀ ਕਰਾਂਗੀ ਸਾਡੇ ਕੰਪਿਊਟਰ ਵਿਭਾਗ ਦੇ ਮੁਖੀ ਮਿਸਟਰ ਕਰਨ ਮਦਾਨ ਜੀ ਨੂੰ ਕਿ ਉਹ ਇਹ ਡਾਕੂਮੈਂਟਰੀ ਜਿਹੜੀ ਆ ਉਹ ਸਾਨੂੰ ਸਾਰਿਆਂ ਨੂੰ ਦਿਖਾਉਣ। ਸਾਡੇ ਵਿਦਿਆਰਥੀਆਂ ਦੇ ਲਈ ਵੀ ਇਹ ਇੱਕ ਅਨੂਠਾ ਅਨੁਭਵ ਹੋਏਗਾ। ਬੇਸ਼ੱਕ ਸਾਡੇ ਵਿੱਚੋਂ ਬਹੁਤਿਆਂ ਨੇ ਕੇਸਰੀ ਫਿਲਮ ਦੇਖੀ ਹੋਏਗੀ ਜਾਂ ਸਾਰਾਗੜ੍ਹੀ ਦੇ ਨਾਲ ਸੰਬੰਧਿਤ ਜੋ ਵੀ ਫਿਲਮਾਂ ਬਣੀਆਂ ਜਾਂ YouTube ਦੇ ਉੱਤੇ ਬਹੁਤ ਸਾਰੀ ਸਮੱਗਰੀ ਜਿਹੜੀ ਆ ਉਹ ਪਈ ਹੈ, ਉਹ ਦੇਖੀ ਹੋਏਗੀ। ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ, ਸਰਦਾਰ ਰਣਜੀਤ ਸਿੰਘ ਖਾਲਸਾ ਜੀ ਵੱਲੋਂ ਇਹ ਇੱਕ ਉੱਦਮ ਹੈ ਜੋ ਅਸੀਂ ਸ਼ਹੀਦਾਂ ਨੂੰ ਨਮਨ ਕਰਨ ਜਾ ਰਹੇ ਹਾਂ। ਬੇਨਤੀ ਹੈ ਕਿ ਸਾਰੀਆਂ ਜਿਹੜੀਆਂ ਲਾਈਟਾਂ ਨੇ ਉਹ ਬੁਝਾ ਦਿਓ ਤਾਂ ਕਿ ਅਸੀਂ ਬਹੁਤ ਹੀ ਖੂਬਸੂਰਤੀ ਦੇ ਨਾਲ ਇੰਜੋਏ ਕਰ ਸਕੀਏ।